ਵਧੀਆ, ਵਧੀਆ, ਵਧੀਆ। ਕਿੱਦਾਂ ਫਿਰ ਕੰਮ ਕਾਰ ਤੇਰਾ ਕਿੱਦਾਂ ਵਾ? ਠੀਕ ਆ, ਚਲ ਚੜ੍ਹਦੀ ਕਲਾ, ਮਿਹਨਤਾਂ ਕਰੋ, ਪਰਦੇਸੀ ਬੰਦੇ ਤੁਸੀਂ ਹੈਂ। ਘਰ ਬਾਰ ਛੱਡਿਆ ਵਾ, ਡਟ ਕੇ ਕੰਮ ਕਰੋ। ਹਾਂਜੀ, ਹਾਂਜੀ, ਨਹੀਂ ਠੀਕ ਆ ਇੱਥੇ। ਕਿਹੜੀ ਗੱਲ? ਨਹੀਂ, ਨਹੀਂ ਯਾਰ, ਏਦਾਂ ਦੀ ਕੋਈ ਗੱਲ ਨਹੀਂ, ਮੈਂ ਤਾਂ ਸੁਣੀ ਨਹੀਂ। ਅੱਛਾ। ਤੇਰੀ ਘਰ ਦੀ ਗਈ ਸੀ ਉੱਧਰ? ਉਹ ਨਹੀਂ ਭਰਾਵਾ, ਕਿਤੇ ਭੁਲੇਖਾ ਨੀ ਲੱਗਾ ਤੇਰੀ ਘਰ ਦੀ ਨੂੰ, ਉਹਨਾਂ ਕਿੱਥੇ ਜਾਣਾ ਯਾਰ, ਨਹੀਂ। ਗੁਰਸਾਹਿਬ ਸਿੰਘ ਨੇ ਕਦੀ ਵੀ ਨਹੀਂ ਪਿੰਡ ਛੱਡ ਕੇ ਜਾਣਾ। ਇਹਦਾ ਉੱਥੇ ਦਿਲ ਲੱਗਣਾ ਉੱਥੇ ਬਾਹਰ? ਵੇਚ ਵੱਟ ਕੇ? ਮੈਂ ਨਾ ਕਦੀ, ਜੇ ਵੇਚਣ ਵੂਚਣ ਹੋਇਆ, ਨਹੀਂ ਜਾਣਾ ਉਹਨੇ, ਕਦੀ ਵੀ ਨਹੀਂ ਜਾ ਸਕਦਾ ਉਹ ਤੇ।
ਮੰਮੀ ਨੂੰ ਦੱਸਾਂ?
ਉਹ ਪਤਾ ਆਪਣੀ ਜ਼ਮੀਨ ਨੂੰ ਕਿੰਨਾ ਪਿਆਰ ਕਰਦਾ ਇੱਥੇ। ਉਹ ਨਹੀਂ, ਉਹ ਨਹੀਂ ਭਰਾ, ਮੈਂ ਇੰਨੇ ਜੋਗਾ ਕਿੱਥੇ। ਮੈਂ ਤਾਂ ਅੱਗੇ ਆ ਅੱਧਾ ਕਿੱਲਾ ਲਿਆ ਈ, ਪਤਾ ਨਹੀਂ ਕਿੱਥੋਂ ਕਿੱਥੋਂ ਫਾਹੇ ਫੜ ਕੇ ਲਿਆ ਈ। ਨਾਲੇ ਮੈਂ ਇਹਨੂੰ ਨਹੀਂ ਜਾਣ ਦੇਣਾ ਗੁਰਸਾਹਿਬ ਸਿੰਘ ਨੂੰ। ਇਹ ਤੇ ਮੇਰਾ ਗੁਆਂਢੀ ਆ ਯਾਰ, ਔਖੇ ਸੌਖੇ ਵੇਲੇ ਇਕੱਠੇ ਹਾਂ, ਗੁਆਂਢ ਗੁਆਂਢ ਦੇ ਕੰਮ ਆਉਂਦਾ ਵਾ, ਗੁਆਂਢ ਮੱਥਾ ਸਾਡਾ। ਮੈਨੂੰ ਨਹੀਂ ਇਹਦੀ ਜ਼ਮੀਨ ਜਮੂਨ ਦਾ ਕੋਈ ਵੀ ਲਾਲਚ। ਨਹੀਂ, ਨਹੀਂ। ਮੈਂ ਉਹਨੂੰ ਜਾਊਂਗਾ, ਸਮਝਾਊਂਗਾ, ਮਿਲਦਾ ਮੈਂ ਉਹਨੂੰ ਜੇ ਮੈਨੂੰ ਵੀ ਭਰਾ ਜ਼ਮੀਨ ਜਮੂਨ ਵੇਚ ਕੇ ਨਾ ਜਾਈਂ ਬਾਹਰ, ਜੇ ਜਾਣਾ ਹੋਏ ਤੇ ਉੱਦਾਂ ਮੁੰਡਾ ਉੱਦਾਂ ਸੱਦ ਲਿਆ ਇਹਨੂੰ। ਜੇਕਰ ਇਹਨੇ ਘਰੋਂ ਇੱਥੋਂ ਪੈਰ ਪੁੱਟ ਲਏ ਨਾ, ਮੁੜ ਕੇ ਫਿਰ ਉੱਥੇ ਜੋਗਾ ਹੀ ਰਹਿ ਜਾਣਾ ਵਾ। ਜਿੱਡਾ ਤਗੜਾ ਇਹਨੇ ਮਹੱਲ ਛੱਤਿਆ ਵਾ, ਇੱਥੇ ਤੇ ਫਿਰ ਕਬੂਤਰ ਬੋਲਣੇ। ਇਹ ਤੈਨੂੰ ਤੇਰੀ ਘਰ ਦੀ ਨੇ ਚੰਗੀ ਤਰ੍ਹਾਂ ਦੱਸਿਆ ਸੀ? ਅੱਛਾ। ਹਾਂ, ਤੇ ਉਹਨੂੰ ਵੀ ਕਹਿਣਾ, ਉਹਦੀ ਤੇ ਭਾਬੀ ਦਵਿੰਦਰ ਨਾਲ ਬੜੀ ਬਣਦੀ ਆ, ਉਹ ਵੀ ਸਗੋਂ ਉਹਨੂੰ ਮਨਾ ਕਰਦੀ ਵੀ ਨਹੀਂ ਭਾਬੀ ਨਹੀਂ, ਨਾ ਜਾਇਓ। ਅੱਛਾ, ਕਹਿ ਕੇ ਆਈ ਆ ਵੀ ਨਾ ਜਾਇਓ। ਅੱਛਾ, ਕਹਿੰਦੀ ਵੀ ਮੈਂ ਸਮਝਾਇਆ ਬੜਾ। ਨਹੀਂ, ਨਹੀਂ ਵੀਰ, ਇੰਨੇ ਜੋਗੇ ਨਹੀਂ ਹੈਗੇ ਹੁਣ ਬਸ। ਕੋਈ ਨਹੀਂ, ਕਰਦਾ ਮੈਂ। ਹਾਂ, ਹਾਂ, ਕੋਈ ਨਹੀਂ, ਮਿਲ ਕੇ ਸਮਝਾਊਂਗਾ, ਮੈਂ ਤਾਂ ਇਹੋ ਸਮਝਾਊਂ ਵੀ ਨਾ ਭਾਈ, ਇਹ ਕੰਮ ਨਾ ਕਰੀਂ। ਇੱਥੇ ਰਹਿ ਤੇ ਇੱਥੇ ਕਮਾਈ ਕਰ। ਚਲੋ ਠੀਕ ਆ। ਵੇਖ ਲਾ, ਸਾਨੂੰ ਨਹੀਂ ਪਤਾ ਗੁਆਂਢ, ਤੇ ਤੈਨੂੰ ਪਰਦੇਸਾਂ 'ਚ ਪਤਾ ਲੱਗ ਗਿਆ ਈ। ਆਹੋ ਇਹ। ਚਲੋ ਠੀਕ ਆ, ਓਕੇ, ਓਕੇ। ਹੈਂ, ਸਾਨੂੰ ਗੁਆਂਢ ਪਤਾ ਹੀ ਕੁੱਖ ਨਹੀਂ ਇਹਦਾ, ਕਿੱਥੇ ਤੱਕ ਗੱਲਾਂ ਚੱਲ ਗਈਆਂ ਜੀ। ਕੋਈ ਨਹੀਂ, ਜੇ ਮਿਲੂਗਾ ਤਾਂ ਸਮਝਾਊਂਗਾ ਵੀ ਨਹੀਂ ਭਰਾ, ਤੂੰ ਇੱਥੇ ਰਹਿ, ਤੂੰ ਨਹੀਂ ਕਿਤੇ ਵੀ ਜਾਣਾ। ਇੱਥੇ ਆਪਣੀ ਜ਼ਮੀਨ ਵਾ, ਗੁਆਂਢ ਵਾ, ਇਹ ਚਲ ਗਿਆ ਤਾਂ ਸਾਡਾ ਗੁਆਂਢੀ, ਅਸੀਂ ਕਿੱਦਾਂ ਰਹਿਣਾ ਇੱਥੇ? ਅਸੀਂ ਤੇ ਇਕੱਲੇ ਹੋ ਜਾਂਗੇ।
ਮੰਮੀ, ਮੈਨੂੰ ਲੱਗਦਾ ਵਾ ਗੁਆਂਢੀ ਪੈਲੀ ਵੇਚਣ ਡਏ ਜੇ।
ਗੁਰਸਾਹਿਬ ਹੋਣੀ?
ਆਹੋ।
ਉਹਨਾਂ ਨੂੰ ਕਾਹਦੀ ਲੋੜ ਪੈ ਗਈ? ਮੁੰਡਾ ਉਹਨਾਂ ਦਾ ਬਾਹਰ ਆ।
ਉਹੀ ਤੇ ਮੈਂ ਗੱਲ ਕਰਨ ਡਈ ਆ। ਉਹ ਮਾੜੀ ਜਿਹੀ ਮੇਰੇ ਕੰਨੀਂ ਆਵਾਜ਼ ਪਈ ਆ, ਫੋਨ ਤੇ ਨਾ ਕੋਈ ਦੱਸਣ ਡਿਆ ਵਾ।
ਕਿਹਨੂੰ, ਜੋਧੇ ਨੂੰ?
ਹਾਂ।
ਅੱਛਾ।
ਮੈਂ ਤੁਹਾਡੇ ਨਾਲ ਗੱਲ ਕਰਦੀ ਆਂ।
ਮੈਨੂੰ ਤਾਂ ਪਤਾ ਨਹੀਂ ਕਿਸੇ ਗੱਲ ਦਾ।
ਆਹੋ, ਮੈਂ ਵੀ ਨਹੀਂ ਸੁਣਿਆ।
ਆਹੇ, ਮੁੰਡਾ ਉਹਨਾਂ ਦਾ ਬਾਹਰ ਹੈ, ਪੈਸਾ ਧੇਲਾ ਉਹਨਾਂ ਕੋਲ ਹੈ, ਤੇ ਉਹ ਕਿਉਂ ਪੈਲੀ ਵੇਚਣ ਡਏ?
ਆਹੋ, ਕੀ ਲੋੜ ਪੈ ਗਈ ਉਹਨਾਂ ਨੂੰ ਪੈਲੀ ਵੇਚਣ ਦੀ ਨਾ?
ਕਾਹਦੀ ਉਹਨਾਂ ਨੂੰ ਇੰਨੀ ਲੋੜ ਪੈ ਗਈ?
ਆਹੋ, ਪਤਾ ਨਹੀਂ, ਉਹ ਨਾ ਹੋਵੇ ਇਹਨਾਂ ਨੇ ਬਾਹਰ ਬੂਰ ਚਲ ਜਾਣਾ ਹੋਵੇ।
ਇਸ ਗੱਲ ਦਾ ਨਹੀਂ ਪਤਾ, ਅਸੀਂ ਤੇ ਝੱਟ ਗੱਲ ਕਰ ਦਿੰਦੇ ਆ। ਵੇਖ ਲੈ, ਇਹਨਾਂ ਕਿਤੇ ਭਿਸਕ ਨਹੀਂ ਕੱਢੀ, ਇਹੋ ਹੀ ਗੱਲ ਈ ਓ ਜਿਹੜੀ ਤੂੰ ਆਖਣ ਡਈ ਆ।
ਆਹੋ, ਇਹੀ ਗੱਲ ਹੋਣੀ ਆ, ਬਾਹਰ ਚਲ ਜਾਣਾ।
ਬਾਹਰ ਦਾ ਚੱਕਰ ਹੀ ਓ ਕੋਈ ਇਹਨਾਂ ਦਾ।
ਹਾਏ ਮੰਮੀ, ਇਕੱਲੇ ਦੂਜਾ ਰਹਿ ਜਾਂਗੇ ਆਪਾਂ, ਇਹ ਤਾਂ ਪੱਕੇ ਚਲ ਜਾਣਗੇ ਫਿਰ ਇਸ ਹਿਸਾਬ ਜੇ ਪੈਲੀ ਵੇਚਣੀ ਇਹਨਾਂ ਨੇ ਤੇ।
ਚੱਲ ਜਾਣਗੇ ਤੇ ਚੱਲ ਜਾਣਗੇ, ਜਿਹੜੇ ਕੱਲੇ ਕੱਲੇ ਉਹ ਟਾਈਮ ਨਹੀਂ ਕੱਢਣ ਡਏ, ਫੇਰ ਕੀ ਹੋ ਗਿਆ?
ਲੈ ਮੰਮੀ, ਤੁਸੀਂ ਆਪੇ ਤਾਂ ਕਹਿੰਦੇ ਹੁੰਦੇ ਆ ਗੁਆਂਢ ਦੀ ਲੋੜ ਪਈ ਰਹਿੰਦੀ ਆ, ਅੱਜ ਤੁਸੀਂ ਆਪੇ ਏਦਾਂ ਕਹਿਣ ਲੱਗ ਪਏ।
ਤੇ ਫਿਰ ਜਦੋਂ ਅਗਲਿਆਂ ਨੇ ਚਲੀ ਗਏ ਤੇ ਅਸੀਂ ਉਹਨਾਂ ਨੂੰ ਪੁੱਤ ਡੱਕ ਸਕਦੇ ਆਂ? ਨਾ ਉਹਨਾਂ ਸਾਨੂੰ ਦੱਸਿਆ ਹੀ ਆ। ਗੱਲ ਹੀ ਨਹੀਂ, ਦਵਿੰਦਰ ਵੇਖ ਲਾ ਉਦਣ ਆਈ ਸੀ ਤੇ ਮੁੜ ਕੇ ਦਵਿੰਦਰ ਸਾਡੇ ਘਰ ਵੜੀ ਨਹੀਂ ਗੀ।
ਆਹੋ, ਵਧਾਈ ਦੇਣ ਵੀ ਨਹੀਂ ਆਏ।
ਆਹੋ, ਵਧਾਈ ਦੇਣ ਵੀ ਨਹੀਂ ਆਈ।
ਵੀ ਬੰਦਾ ਵਧਾਈ ਦੇਣ ਹੀ ਆ ਜਾਂਦਾ ਵਾ।
ਹਾਂ।
ਪਰ ਫਿਰ ਉਹਨਾਂ ਦਾ ਆਪਣਾ ਕੰਮ ਬਣਦਾ ਹੋਣਾ ਵਾ ਨਾ।
ਇਹੋ ਗੱਲ ਹੀ ਆ।
ਹਾਂ, ਹੋਰ ਇਹਨਾਂ ਨੇ ਕਾਹਤੋਂ ਦੂਜਾ ਕਰਨਾ?
ਉਹਨੇ ਮੁੰਡੇ ਨੇ ਸੱਦ ਲਿਆ ਹੋਣਾ।
ਆਹੋ।
ਮੂਰਖ ਵਾ ਦੋਵੇਂ ਜੀ, ਚਲੋ ਆਪਣੇ ਘਰ ਹੈਗੇ।
ਲੈ, ਉਹ ਖਲੋਤਾ ਈ ਗੁਰਸਾਹਿਬ ਸਿੰਘ ਨਿੰਬੂਆਂ ਦੇ ਵਿੱਚ। ਪੁੱਛ ਕੇ ਆਵਾਂ ਭਲਾ ਵੀ ਜੋ ਸੋਨੀਆ ਦੇ ਘਰ ਵਾਲੇ ਦੱਸਿਆ ਸੱਚ ਵਾ ਕਿ ਝੂਠ ਵਾ? ਕਿਤੇ ਐਵੇਂ ਨਾ ਕੋਈ ਪੌੜ ਮਾਰਤਾ ਹੋਵੇ ਆਪਣੀ ਘਰ ਵਾਲੀ ਵਾਂਗੂ ਉਹਨੇ।
ਦੋਵੇਂ ਜੀ ਬੜੀ ਸੋਹਣੀ ਪਕਾਉਂਦੇ ਆ, ਖਾਂਦੇ ਆ, ਪੈਲੀ ਵਾਹੁੰਦੇ ਆ, ਸਭ ਕੁਝ ਕਰਦੇ, ਇਹਨਾਂ ਨੂੰ ਕਿਹੜੀ ਤੰਗੀ ਹੈਗੀ ਇੱਥੇ?
ਆਹੋ, ਇਹ ਤੇ ਗੱਲ ਹੈਗੀ ਆ।
ਵੀ ਜਿਹੜੇ ਇਹ ਮੁੰਡੇ ਕੋਲ ਚੱਲ ਚੱਲੇ, ਆਂਦਾ ਉਹ ਮੁੰਡਾ ਇੱਥੇ ਆ ਜਾਓ ਪੈਲੀ ਵੇਚ ਕੇ, ਤੇ ਹੁਣ ਵੇਖੀਂ ਹੋਣਾ ਇਹਨਾਂ ਦੇ ਨਾਲ ਧੋਖਾ ਹੀ ਆ। ਮੁੰਡੇ ਨੇ ਪੈਲੀ ਵਿਕਾ ਦੇਣੀ ਆ ਤੇ ਇਹਨਾਂ ਨੂੰ ਧੱਕੇ ਮਾਰ ਕੇ, ਵੇਖੀਦਾ ਵਾ, ਇਹਨਾਂ ਨੂੰ ਵੇਖੀਂ ਧੱਕੇ ਮਾਰ ਕੇ ਕੱਢਣਾ ਫਿਰ ਦੋਵਾਂ ਜੀਆਂ ਨੂੰ।
ਆਹੋ, ਇਹ ਹੋ ਹੀ ਜਾਂਦਾ ਏਦਾਂ।
ਆਹੋ, ਨਹੀਂ ਕਈ ਥਾਈਂ ਵੇਖਿਆ ਵਾ।
ਆਹੋ, ਵੀ ਜੇ ਇਹਨਾਂ ਨੇ ਜਾਣਾ ਹੀ ਆ ਮੁੰਡੇ ਤੋਂ ਤੇ ਪੈਲੀ ਵੇਚਣ ਦੀ ਤੇ ਕੋਈ ਲੋੜ ਹੀ ਨਹੀਂ ਹੈਗੀ।
ਜੇ ਉਹਦੇ ਕੋਲ ਪੈਸੇ ਤਾਂ ਸੱਦ ਲਏ ਇਹਨਾਂ ਨੂੰ, ਟਿਕਟ ਘਲਾਵੇ ਤੇ ਇਹਨਾਂ ਨੂੰ ਸੱਦ ਲਏ।
ਆਹੋ।
ਤੇ ਪੈਲੀ ਵੇਚ ਕੇ ਹੀ ਇਹਨਾਂ ਜਾਣਾ।
ਹਾਂ।
ਨਾ ਇਹਨਾਂ ਉੱਧਰ ਜੋਗੇ ਰਹਿਣਾ ਤੇ ਨਾ ਇਹਨਾਂ ਉੱਧਰ ਜੋਗੇ ਰਹਿਣਾ, ਵੇਖੀਂ।
ਪਰ ਇਹ ਤਾਂ ਹੁਣ ਮੰਮੀ ਆਪਣੇ ਹੈਗਾ ਵੀ ਆਪਣੇ ਗੈਸ ਹੀ ਆ ਵੀ ਪੈਲੀ ਵੇਚ ਕੇ ਉੱਥੇ ਕੀ ਪਤਾ ਕੀ ਲੋੜ ਪੈ ਗਈ ਇਹਨਾਂ ਨੂੰ।
ਉਦੋਂ ਤੁਸੀਂ ਪਤਾ ਤੇ ਕਰੋ ਜਾ ਕੇ।
ਆਪ ਤੇ ਬੜੀ ਭੱਜੀ ਆਉਂਦੀ ਹੁੰਦੀ ਆ, ਭਲਾ ਮੈਂ ਜਾਊਂ।
ਆਹੋ, ਜਾ ਕੇ ਆਇਓ।
ਹਾਂ, ਪੁੱਛੂੰਗੀ, ਮੈਂ ਪੁੱਛੂੰਗੀ ਵੀ ਸਾਨੂੰ ਪਤਾ ਲੱਗਾ ਵਾ ਤੇ ਕੀ ਗੱਲ, ਕਿਉਂ ਤੁਹਾਨੂੰ ਕਾਹਦੀ ਲੋੜ ਪੈ ਗਈ, ਤੁਸੀਂ ਪੈਲੀ ਵੇਚਣ ਡਏ ਓ, ਲੋਕੀ ਤੇ ਪੈਲੀਆਂ ਖਰੀਦਣ ਡਏ ਆ।
ਆਹੋ।
ਤੇ ਮੁੰਡਾ
ਪਰ ਇੱਕ ਵਾਰੀ ਨਾ ਇਹ ਆ ਜਾਂਦੇ ਨਾ, ਹੁਣ ਮੈਂ ਤਾਂ ਮਾੜੀ ਜਿਹੀ ਗੱਲ ਸੁਣੀ ਆ।
ਹਾਂ।
ਆ ਜਾਂਦੇ ਨਾ ਤੇ ਫੇਰ ਤੁਸੀਂ ਇਹਨਾਂ ਨੂੰ ਪੁੱਛਿਓ।
ਮੈਂ ਜੋਧੇ ਨੂੰ ਪੁੱਛਦੀ ਆ।
ਪੁੱਛ ਕੇ ਨਾ ਸਾਰੀ ਗੱਲ ਵੀ ਕੀ ਹਿਸਾਬ, ਕੀ ਗੱਲ ਵਾ, ਵੀ ਕਿਉਂ ਪੈਲੀ ਵੇਚਣ ਡਏ ਆ।
ਆਹੋ, ਵੀ ਕਿੱਥੋਂ ਤੂੰ ਸੁਣਿਆ ਵਾ?
ਆਹੋ, ਹਨਾ?
ਹਾਂ, ਪੁੱਛਦੀ ਪਹਿਲਾਂ ਜੋਧੇ ਨੂੰ ਪੁੱਛੂੰ, ਜੇ ਮੈਂ ਸਿੱਧਾ ਹੀ ਜਾ ਕੇ ਪੁੱਛ ਲਿਆ ਤਾਂ ਕਦੇ ਮੇਰੇ ਗਲ ਹੀ ਨਾ ਪੈ ਜੇ।
ਆਹੋ, ਵੀ ਕੀ ਪਤਾ ਕੀ ਗੱਲ ਆ ਨਾ।
ਕੀ ਗੱਲ ਵਾ।
ਹਾਂ। ਕਈ ਵਾਰ ਕੋਈ ਮਜਬੂਰੀ ਵੀ ਹੋ ਜਾਂਦੀ ਆ।
ਹੋ ਜਾਂਦੀ, ਹੋ ਜਾਂਦੀ ਆ, ਹਾਂ, ਹੋ ਜਾਂਦੀ ਆ।
ਓਦਾਂ ਨਾ ਕਮਾਈਆਂ ਕਰਕੇ ਨਾ ਇੱਧਰ ਹੀ ਲਿਆਉਣੀਆਂ ਚਾਹੀਦੀਆਂ ਵਾ ਬਾਹਰੋਂ।
ਆਹੋ।
ਤੇ ਇੱਥੇ ਕੋਈ ਪੈਲੀ ਬੰਨਾ ਲਿਆ ਹੋਵੇ ਜਾਂ ਹੋਰ
ਪੈਲੀ ਲਿਆ, ਕੋਈ ਪਲਾਟ ਲੈ ਲੇ, ਕੋਈ ਦੁਕਾਨ ਲੈ ਲੇ।
ਆਹ, ਕੋਈ ਕਾਰੋਬਾਰ ਖੋਲ੍ਹਿਆ ਹੋਵੇ ਨਾ।
ਕਾਰੋਬਾਰ ਆਪਣਾ ਖੋਲ੍ਹ ਲੇ।
ਹਾਂ।
ਤੇ ਉਧਰ ਕਿੰਨੇ ਜਾਣਾ ਤੇ ਕਿਹਦੀਆਂ ਗੱਲਾਂ।
ਹਾਂ।
ਹੈਂ?
ਇੱਥੇ ਤਾਂ ਹੁਣ ਸ਼ਰੀਕਾ ਭਾਈਚਾਰਾ ਵੇਖਿਓ ਵੀ ਕੀ ਇਹਨਾਂ ਨੇ ਹਾਂ, ਕੁਛ ਖਰੀਦਿਆ ਵਾ।
ਸ਼ਰੀਕਾ ਭਾਈਚਾਰਾ ਖਰੀਦਿਆ ਇਹਨਾਂ ਨੇ। ਤੇ ਬਾਹਰ ਕਿਸੇ ਨੇ ਕੀ ਵੇਖਣਾ ਜਾ ਕੇ। ਚਲੋ, ਲੱਗ ਜੂਗਾ ਪਤਾ ਸੀਗੀ ਸੀਗੀ।
ਆਹ, ਮੈਨੂੰ ਤਾਂ ਹੋਰ ਤਰ੍ਹਾਂ ਹੋਣ ਲੱਗ ਪਈ ਵੀ ਹੈ ਗੁਆਂਢ ਹੀ ਸੁੰਨਾ ਹੋ ਜਾਣਾ ਫਿਰ ਜੇ ਚਲੇ ਗਏ ਤਾਂ।
ਹਾਂ, ਉਸ ਤਰ੍ਹਾਂ ਗੁਆਂਢ ਦਾ ਬੜਾ ਹੁੰਦਾ, ਸੁੱਖ ਤਾਂ ਬਹੁਤ ਹੁੰਦਾ ਵਾ।
ਆਹੋ।
ਤੇ ਪਰ ਹੁਣ ਕੀ ਪਤਾ ਉਹਨਾਂ ਨੂੰ ਕੀ ਮਜਬੂਰੀ ਆ।
ਆਹੋ, ਇਹ ਤੇ ਕੋਈ ਪਤਾ ਨਹੀਂ ਆ।
ਹਾਂ, ਹਾਂ।
ਚਲੋ ਕੋਈ ਨਹੀਂ ਫਿਰ।
ਆਹੋ, ਭਲਾ ਜੋਧੇ ਨੂੰ ਪੁੱਛਦੇ ਆ।
ਲਿਓ, ਹਾਂ।
ਹਾਂ, ਜੋਧਾ ਆਉਂਦਾ ਤੇ ਪੁੱਛਦੀ ਆ।
ਆਹੋ।
ਭਾ ਗੁਰਸਾਹਿਬ ਪਤਾ ਨਹੀਂ ਕੀ ਕਰੀ ਜਾਂਦਾ ਈ। ਓ ਭਾ, ਕੀ ਹਾਲ ਆ?
ਓ ਬੱਲੇ, ਆ ਜਾ।
ਨਿੰਬੂ ਆਪਦੇ ਵਾਹਵਾ ਹੀ ਲੱਗੇ ਆ।
ਹਾਂ, ਵੇਖ ਕਿੱਡੇ ਕਿੱਡੇ ਨਿੰਬੂ ਆ।
ਹਾਂ। ਵਿਕਦੇ ਵੁਕਦੇ ਵੀ ਆ ਕਿ ਨਹੀਂ ਕਿਤੇ?
ਆਹੋ, ਵੇਚੀ ਦੇ ਆ ਗੇ।
ਅੱਛਾ।
ਉਹ ਮੁੜ ਕੇ ਦੁਕਾਨ ਵਾਲੇ ਨੇ ਏਦਾਂ ਠੇਕਾ ਹੀ ਮਾਰ ਲਿਆ।
ਅੱਛਾ।
ਏਦਾਂ ਲਾਹ ਕੇ ਲੈ ਜਾਂਦਾ ਉਹ ਜਦੋਂ ਪੱਕਦੇ ਆ। ਆ ਤੜਾਈ ਚੰਗੀ ਐ ਇਹਦੀ।
ਨਹੀਂ, ਨਿੰਬੂ ਹੈ ਬੜਾ ਵਧੀਆ ਵਾ ਇਹ।
ਆਹ ਜਿਹੜਾ ਨਿੰਬੂ ਆ ਨਾ, ਇਹਦੇ ਚ ਬੀ ਹੈ ਨਹੀਂ ਗੇ।
ਆਹੋ।
ਤੇ ਅਚਾਰ ਬਣਦਾ ਵਾ ਬਹੁਤ ਵਧੀਆ ਇਹਦਾ।
ਮੋਟੀ ਖੱਲ ਵੀ ਇਹਦੀ, ਆਹ ਚਮੜੀ ਮੋਟੀ ਆ ਨਾ ਇਹਦੀ, ਇਹ ਅਚਾਰ ਇਹ ਖਰਾਬ ਨਹੀਂ ਹੁੰਦਾ ਛੇਤੀ।
ਖਰਾਬ ਵੀ ਨਹੀਂ ਹੋਣਾ ਤੇ ਇਹਦੀ ਜਿਹੜੀ ਖੱਲੜੀ ਆ ਨਾ, ਉਤਲੀ ਛਿੱਲ ਜਿਹੀ, ਹਾਂ, ਇਹ ਮਿੱਠੀ ਆ।
ਅੱਛਾ।
ਕਈਆਂ ਦੀ ਕੌੜੀ ਹੁੰਦੀ ਆ, ਇਹ ਮਿੱਠੀ ਆ।
ਇਹਦਾ ਰਸ ਹੀ ਬੜਾ ਹੋਣਾ, ਇਹਦਾ ਗਲਾਸ ਰਸ ਦਾ ਭਰ ਜਾਂਦਾ ਨਿੰਬੂ ਤੋਂ।
ਹਾਂ ਹਾਂ, ਤੇ ਪੂਰਾ ਵੇਖ ਕਿੱਡਾ ਕਿੱਡਾ ਨਿੰਬੂ ਵੇਖ।
ਮੈਂ ਵੀ ਇੱਕ ਦਿਨ ਵੇਖਣ ਡਿਆ, ਮੈਂ ਕਿਹਾ ਇੱਥੇ ਇੱਕ ਦਿਨ ਲੋਕਾਂ ਨੂੰ ਸਮਝ ਨਹੀਂ ਆਇਆ ਨਿੰਬੂ ਦੀ। ਆਹ ਨਿੰਬੂ ਸਗੋਂ ਬਹੁਤ ਵਧੀਆ ਈ ਓ।
ਕਈਆਂ ਨੂੰ ਨਹੀਂ ਪਤਾ, ਇਹਦਾ ਸਰਚ ਕਰਕੇ ਵੇਖੇ ਬੰਦਾ ਕੋਈ।
ਆਹੋ।
ਮੋਬਾਈਲ ਦੇ ਉੱਤੇ।
ਦਵਾਈਆਂ ਦੁਵਾਈਆਂ ਚ ਪੈਂਦਾ ਵਾ ਜ਼ਿਆਦਾ ਨਿੰਬੂ।
ਆਹੋ ਆਹੋ, ਦਵਾਈਆਂ 'ਚ ਪੈਂਦਾ। ਇਹ ਵੀ ਮੈਨੂੰ ਹੋਰ ਵੀ ਕਿਸੇ ਨੇ ਦੱਸਿਆ ਸੀ। ਮੈਂ ਕਿਹਾ ਮੇਰੇ ਵੱਲੋਂ ਭਾਵੇਂ ਦਵਾਈਆਂ 'ਚ ਪਾਈ ਜਾਣ ਤੇ ਭਾਵੇਂ ਆਪ ਪੀ ਜਾਣ, ਮੈਨੂੰ ਕੀ ਇਸ ਗੱਲ ਨਾਲ।
<laughs> ਹਾਂ, ਹੋਰ ਸੁਣਾਓ ਘਰ ਪਰਿਵਾਰ?
ਸਾਰੇ ਠੀਕ ਆ, ਤੂੰ ਸੁਣਾ ਕਿੱਦਾਂ?
ਵਧੀਆ ਵਧੀਆ।
ਠੀਕ ਠਾਕ ਵਾ?
ਆਹ, ਉਹ ਮੈਂ ਆਇਆ ਸੀ, ਮੈਨੂੰ ਪਤਾ ਲੱਗਾ ਵੀ ਕਹਿੰਦੇ ਭਾ ਬਾਹਰ ਚੱਲ ਚੱਲਿਆ।
ਤੈਨੂੰ ਕਿਹਨੇ ਦੱਸਤਾ?
ਦੱਸ ਮੈਨੂੰ ਉਹ ਸੋਹਣੀ ਨਹੀਂ ਹੈਗੀ ਆ।
ਹੈਂ।
ਮਹੱਲੇ ਵਾਲੀ।
ਹੈਂ।
ਉਹਦੇ ਘਰ ਵਾਲੇ ਦਾ ਫੋਨ ਆਉਣ ਡਿਆ ਸੀ। ਮੈਂ ਕਿਹਾ, ਮੈਂ ਤੇ ਉਹ ਕਹਿੰਦਾ ਭਾ ਸਭ ਕੁ ਵੇਚ ਵੂਚ ਕੇ ਤੇ ਮੇਮਾਂ ਚੱਲ ਚੱਲਿਆ।
ਪਤਾ کی گل آ، میں نا سونی دی وی حد آ بڑی ودھ وا۔
اچھا۔
ایہہ بھابی تیری مینوں آکھی جاندی وی چلیے، چلیے۔
اچھا۔
منڈا گھر، تینوں میں دسیا تاں ہیگا، بزنس کوئی ڈیا کھولن۔
آہو، ودھیا گل وا۔
اوہ آکھی جاندا وی پیلی ویچ دے۔
اچھا۔
تے پیلی ویچ دے تے مینوں پیسے دے دے تے ایتھے میں بزنس لگا کھولن، میں تہانوں ایتھے سد لینا۔
اچھا۔
تے بھابی تیری بڑی کاہلی آ، تے میں نئیں گا پیراں تے پانی پین دین ڈیا، کیونکہ اپنا گھر بار، اپنی پیلی نئیں بندہ چھڈدا۔
بھا، ایڈا تگڑا محل بنایا وا، ایہہ کداں چھڈ کے جانا ای، ہیں؟
آہو، میں نئیں گا پیراں تے پانی پین دتا۔ تے میں کہیا میں نئیں گا جانا، توں جانا تے چلی جا، تے نہ میں ویچنی اوہ پیلی۔ منڈے نوں میں ایہہ جواب دتا ای وی سجنا، آ سیانے آہندے نا وی چادر ویکھ کے پیر پسارو۔
آہو۔
تے جنا کو تیرے کول ہیگا، گنجائش ہیگی آ، اونا ای کاروبار چلا توں، کھول اپنا۔
آہو۔
تے میرے کول پیسے دی آس نہ رکھ۔ ہاں، ایہہ آ وی جیہڑے فصل دے میں وڈھدا، اوہ میں تینوں دے دیندا، پیلی نئیں ویچنی۔
گل تے ایہہ آ نا، ہن منڈا باہر گیا، کمائی۔
ایہہ کی بھرجائی تیری نے کی کیتا وی ایہدے کول چل گئی۔
اچھا۔
ایہنوں پٹی پڑھا کے لے آئی نال ای۔ ایہہ مینوں آن کے ایتھے ڈئی سکھیا دین۔
اچھا۔
اوتھے تے گھٹا مٹی ہے نئیں، اوتھے تے کتے ویکھن والیاں جھیلاں وا، اوتھے دریا وا، اوتھے پہاڑ وا۔ میں کہیا آہو، ایتھوں دریا مک گئے آ نا۔
دریا ایتھے لاگے دریا نئیں وگدا؟
پہاڑ مک گئے ایتھے نالے۔
نئیں، ایہہ تاں بہتا سوکھا، پہلاں اپنے گھر والے جا، اوہ ایہنوں کھڑدا نئیں۔
اوہ ایہنے کتھے جانا وا؟ ہاں۔ ایہہ تے ایویں جان کے ماردی گلاں۔
آہو۔
میں کہیا چل ٹھیک
آ وی آ کے دسے، گپاں تے بڑیاں ماردی میرا کو نا، اوہنے تاں ناں نئیں لیا وی میں کھڑنا مینوں کدی۔
اوہ کتھے کھڑنا ایہنے؟ ایہہ وی آکھی جاندی آ، میں وی جانا باہر۔ میں کہیا بس ٹھیک آ، توں جانا، توں جانا جا، دوجے نوں کیوں متاں دین ڈئی آ؟
پر گل اک وا بھا۔
ہاں۔
میں کہندا وی جدوں منڈا گیا وا، اوہنوں کہہ وی اوتھے کمائی کر، اوتھے کاروبار نال کی فرق پینا، ایتھے بناؤ کچھ نہ کچھ۔
چلو کوئی بندہ، بچے باہر گئے آ، ودھیا وا، میں ہی اوہناں دے گھر بار سانبھن ڈئے آں۔ آہ۔ ایہدے وچ ماڑی گل کیہڑی آ؟ کئی نیانے دی سوچ کوئی ہوندی، کسے دی کوئی ہوندی آ۔
پتا تے
اوہ بندہ جدوں ایتھوں ویچ وٹ کے چلیا جاندا نا اودھر، فیر اودھر جوگا ای رہ جاندا، فیر ایدھر لاش وی نئیں آؤندی۔
جدوں ویکھو جے چار پیسے کمائے آ نا اوہنے، جے ایتھے کمائی، ایتھے کیتا نا، کوئی زمین خریدے، کوئی کم کرے، تے لوکاں ناں نئیں چنگر صاحب سے دا منڈا گیا تے اینی کمائی کر کے لیا، کتھے تک ناں ہونا۔ جدوں اسیں اوہدے پچھے لا کے آپ ای ویچ وٹ کے اوتھے چلے گئے تے فیر ساڈے پلے کی رہ گیا؟
ککھ وی نئیں گے، گھر بار ای چھٹ جاندے، رشتے داریاں ای چھٹ جاندیاں۔
سب کجھ ای۔
چھٹ جاندیاں کہ نئیں؟
بالکل چھٹے۔
تے ہن رشتے داراں نے اوتھے مگر تھوڑا سانوں ملن جانا، فون تے ای آ گلاں کر لئیاں۔
اوتھے تے تہانوں تے بھابی نوں دوواں نوں سویرے سویرے اپنے جواک جا کے پھڑا وی آ پونجھو نلیاں ایہناں دیاں۔
جاں جواک پھڑا دینے آ، تے جدوں جواک وڈے ہو گئے تے چل جاؤ بیر توڑن۔
آہ، اوہ ہیگا ای، اوتھے کہندے وی جنے جی آ اونے ای کماؤن تے فیر جھٹ لنگھدا ای۔
اوتھے مہنگائی بہت وا۔
پیسہ تے ایدھر آ کے بننا۔
ایہہ گلاں میں ہور وی لوکاں کول سنیاں، توں وی دسن ڈیا نا، ہور وی لوکاں کول سنیاں وا، مہنگائی بڑی آ۔
اوتھے تے ویکھیا میں، اوہ ٹੀਵੀ دے وچ آؤن ڈیا ہوندا، اوہ ایداں ایداں کر کے بڈھے ترن ڈئے ہوندے، ایداں ایداں کر کے تے نالے بیر توڑن ڈئے ہوندے آ۔
نہیں، نہیں، اوکھا وا کم، اوکھا وا۔
ہیں؟
نا، مینوں کہن ڈیا سی، اوہ کہندا سی اوہنے ویچ مینوں، میں کہیا، اوہ نہیں بھرا، میں صلاح دینی آ وی نا ਗੁਆਂਢ ਮੱਥਾ وا، اسیں تے ਸੁੰਨੇ ਹੋ ਜਾ ਕੇ، ਗੁਆਂਢ نوں تے ਗੁਆਂਢ دی ਲੋੜ ਪਈ رہندی تے اسیں اکلے رہ گئے فیر ایتھے۔
نہیں، نہیں، میں کدی وی نہیں جاندا۔ ہاں۔ تینوں فکر پے گیا ہونا وی کھرے چل جانا ایہنے۔
نہیں، نہیں، مینوں سچی گل فکر پیا وا۔ ہیں؟ آہ، میں کہیا نہیں، نہیں۔ میں کہیا میں نہیں جاندا، آپاں بھا نوں سمجھاؤندے وی بڑھیاں مگر نہیں لگی دا ہوئیدا۔
اوہ نہیں، نہیں، زنانیاں بڑا کچھ آہندیاں ہوندیاں وا، میں اوہناں زنانیاں پچھے لگ کے اپنی پیلی تھوڑا ویچ دینی، جے میں گھر تھوڑا گوا لینا۔
ہاں۔ میں کہیا بھابی تے فیر زور پایا ہونا نا منڈے نے۔
آہ، اوہنوں ای آکھی جاندا آ کے۔
آہ، تے ایہہ ماواں پچھے لگ جاندیاں منڈیاں دے۔
ماواں تے اوسے ویلے لگ گئیاں تے۔
آہو۔
اوہدا ارادہ باہر کھریا کی آ۔ آہ۔ باہر میں کہیا سارا ٹبر ای کماوے تے فیر گل بننی او۔ ایتھے تے ایہہ آ وی اپنا بھاویں 2 گھنٹے کم کر لا، 10 منٹ بہہ جا، تاں وی کوئی گل نہیں۔ اوتھے میں کھڑی لتے رہنا ای۔
نہیں، باہر بوہر جانا نہ سوچیں، ایتھے رہ توں۔ اوداں پھیرا اوہنوں کہہ وی اوداں مینوں پھرنا، میں پھیرا پورا مار کے آ جاؤں، نہ گھر ویچیں تے نہ زمین ویچیں۔
میں ایہنوں ایہہ آکھیا، میں کہیا اوداں آکھو گے نا وی مہینے واسطے، 2 مہینے واسطے جانا وا، ہاں۔ اوہ آپاں چل جاں گے۔ جے توں آکھیں وی ایتھوں سب کجھ ویچ وٹ کے اوتھے چل جائیے، اوہ نہیں۔
بھا، گل پتا کی ہوندا؟ اک گوانڈ ہوندا وا وی لاگوں گوانڈ جاؤگا تے میں چیزاں اوہدیاں لؤں گا۔
ہاں، ہاں، ہاں۔
پر ساڈا پیار تیرے نال ایہہ آ وی ویکھو، اسیں رہنا اکٹھے، بھرا واں، لاگے آنڈھ گوانڈ۔ ہاں، میں کہندا وی گوانڈھی گوانڈ چ رہنا چاہیدا وا۔
میں نا گھر وی کسے ویلے گل کردا وی تیری سوچ جیہڑی اچی آ۔ کئی واری کی ہوندا وا وی بھرا بھکھا مرن ڈیا ہووے نا، ہاں۔ تے دوجا بھرا جیہڑا کہ نہیں، اوہنوں چیز دیندا نہیں گا۔
نہیں دیندا۔
اوہ کیوں نہیں دیندا؟ ہاں۔ اوہدا ارادہ وی ایہہ میرا بھرا بھکھا مروگا، ایہہ پیلی ویچوگا تے میں خریدوں گا۔
میں خریدوں۔ ایہہ ہوندا، ہوندا، بالکل۔
کئیاں دے وچار ایہہ ہوندے آ۔
ہوندے، ہوندے۔
کئیاں بھرا کہندے آ وی میرا بھرا تھلے ڈگا، میں ایہنوں اچا چکنا وا۔
چکاں۔ ایداں دے کوئی کوئی ہاں، کوئی کوئی ہوندے ایداں دے۔
اچا چکدے آ۔ تے کئی واری کی آ وی بھراواں بھراواں دی نہیں بندی، گوانڈھی گوانڈھی دی بن جاندی آ۔
بن جاندی، بن جاندی۔
تے اوہ اپنی جیہڑی یاری دوستی آ نا، اوہ اگانہہ پوتیاں تک نبھا جاندے آ۔
نبھا جاندا، تاں ای تے میں کہندا۔
آہ گل ای آ۔
ہاں، میں کہندا اسیں تے گوانڈ متھا لاگے رہنا۔
ہن ساڈی پیلی آ، ہاں۔ دادیاں پڑدادیاں دے کی پتا کدوں توں تری آؤن ڈئی آ۔
بالکل، بالکل۔
گانہہ دے گانہہ پیڑھی در پیڑھی، پیڑھی در پیڑھی آن کے تری آؤندی آ۔ ایداں ہون ڈئی آ نا۔
ایداں، ایداں۔
تے میں اج ویچ کے گانہہ جاواں تے مینوں کوئی بندہ کوئی آکھو؟
نہیں، نہیں، میں ایہہ گل نہیں سہمت ہیگا۔
اوداں ہاں، جے آکھ جان گے تاں آپاں چل جاں گے۔ آہو۔ ہاں، توں نہ فکر کر، نہیں میں ویچدا۔
باقی پیلی ویچ کے نہیں جانا۔ ہاں۔
نہیں، نہیں، آ جا۔ ہاں، نہیں، ویچ۔
کوئی گل نہیں، میں او نہیں۔
آ جا، آ جا۔ او آ جا، چاہ پینے۔
نہیں، کوئی گل نہیں، میں کم آ مینوں تھوڑا جیہا۔
ہاں۔
میں گھر آواں، میں تہانوں ایہو صلاح کرن آیا، میں کہیا نہ جائیں نا بھا، تے زنانیاں پچھے نہ لگیں۔
نہیں، نہیں، زنانیاں پچھے اوہ نہیں کوئی گل۔ چلو ہاں، زنانیاں پچھے لگی دا وی آ۔ ہاں۔
ਜਦੋਂ ਕੋਈ ਚੰਗੀ ਕੋਈ ਗੱਲ ਹੋਵੇ, ਕੋਈ ਕੰਮ ਹੋਵੇ ਚੰਗਾ, ਫਿਰ ਉਹ ਲੱਗੀਦਾ ਵੀ ਆ। ਇਹ ਥੋੜਾ ਵੀ ਹੁਣ ਉਹ ਇਹੋ ਜਿਹੇ ਕੰਮਾਂ ਪਿੱਛੇ ਲੱਗ ਜਾਣਾ।
ਨਹੀਂ ਨਹੀਂ, ਠੀਕ ਆ। ਤੇ ਬਾਕੀ ਭਾਬੀ ਨੂੰ ਕਹਿ ਵੀ ਉਹਦੇ ਪਿੱਛੇ ਨਾ ਲੱਗਿਆ ਕਰੇ, ਉਹਦੇ ਪਿੱਛੇ ਉਹ ਬੜਾ ਕੁਝ ਕਹਿ ਜਾਂਦੀ ਉਹ। ਤੇ ਸਾਰੇ ਨਿੱਕੀ ਜਿਹੀ ਗੱਲ ਤੇ ਸਾਰੇ ਪਿੰਡ 'ਚ ਧਮਾ ਤੀ, ਵੇਖ ਲਾ।
ਉਹ ਮੈਨੂੰ ਸਾਰਾ ਪਤਾ ਵਾ ਉਹਦਾ।
ਆਹੋ।
ਉਹਦੇ ਬਾਰੇ ਪਤਾ ਵਾ। ਇਹਨੂੰ ਅਜੇ ਸਮਝ ਨਹੀਂ ਗੀ, ਭਾਬੀ ਤੇਰੀ ਨੂੰ ਨਹੀਂ ਇੰਨੀ ਸਮਝ ਹੈਗੀ। ਤੇ ਉਹਨੇ ਸਾਗ ਸੂਗ ਖੜਨਾ ਸੀ, ਬਣਾਇਆ ਸੀ।
ਅੱਛਾ, ਅੱਛਾ।
ਉਹ ਭੱਜ ਨਾਲ ਨਾਲ ਹੀ ਆ ਗਈ, ਡੂੰਘਾ ਸਾਗ ਦਾ ਭਰਤਾ ਵੀ ਖਰਿਆ ਇਹਨੇ ਚੰਗੀ ਸਿੱਖਿਆ ਦੇ ਦੂਗੀ ਤੇ ਆਪਾਂ ਬਾਹਰ ਚੱਲ ਜਾਂਗੇ। ਉਹਨੇ, ਮੈਂ ਕਿਹਾ ਤੂੰ ਭਾਵੇਂ ਡੂੰਘੇ ਇੱਕ ਦੇ ਦੋ ਦੇ ਦੇ, ਮੈਂ ਤਾਂ ਵੀ ਨਹੀਂ, ਮੈਂ ਕਿਹਾ ਜਵਾਰ, ਮੈਂ ਤੇ ਬਹਾਨੇ ਨਾਲ ਆਖਿਆ, ਮੈਂ ਜਵਾਰ ਦਾ ਆਟਾ ਵੀ ਦੇ ਦੇ ਇਹਨੂੰ।
ਤੁਹਾਡੇ ਘਰ ਕਲੇਸ਼ ਪੈਂਦਾ, ਉਹਦਾ ਡੰਗ ਹੋ ਗਿਆ ਸਾਗ ਨਾਲ।
ਆਹੋ ਕਿ ਬਸ ਹੋ ਗਿਆ। ਠੀਕ ਆ, ਠੀਕ ਆ।
ਮਾਤਾ ਬੂਹੇ 'ਚ ਖਲੋਤੀ।
ਕਿੱਥੋਂ ਆਇਆ? ਮੈਂ ਤੇਰੇ ਵੱਲ ਹੀ ਵੇਖਣ ਡਈ।
ਉਹ ਗੁਰਸਾਹਿਬ ਵੀ ਆ ਉੱਥੇ ਨਿੰਬੂਆਂ ਲਾਗੇ ਡਿਆ ਖਲੋਤਾ ਤੇ ਮੈਂ ਉਹਨੂੰ ਮਿਲਣ ਗਿਆ ਸੀ।
ਕਿਉਂ?
ਵੈਸੇ ਏਦਾਂ ਹੀ ਮੈਨੂੰ ਪਤਾ ਲੱਗਾ ਸੀ ਵੀ ਇਹ ਬਾਹਰ ਬੂਹਰ ਜਾਣ ਦਾ ਪ੍ਰੋਗਰਾਮ ਬਣਾਉਣ ਡਏ ਆ।
ਬਾਹਰ ਜਾਣਾ ਵਾ?
ਆਹੋ, ਮੈਨੂੰ ਸੋਨੀਆ ਦੇ ਘਰ ਵਾਲੇ ਦਾ ਫੋਨ ਆਉਣ ਡਿਆ, ਦੱਸਣ ਡਿਆ ਸੀ।
ਅੱਛਾ।
ਵੀ ਇਹਨਾਂ ਦੇ ਮੁੰਡੇ ਨੇ ਕੋਈ ਕਾਰੋਬਾਰ ਸ਼ੁਰੂ ਕੀਤਾ ਤੇ ਇਹਨਾਂ ਨੂੰ ਕਹਿੰਦਾ ਵੀ ਆ ਜਾਓ ਇੱਥੇ, ਪੈਲੀ ਪੂਲੀ ਵੇਚ ਕੇ ਸਭ ਕੁਝ।
ਲੈ ਦੱਸ।
ਆਹ।
ਤੇ ਮੈਨੂੰ ਅੱਗੇ ਗੋਪੀ ਨੇ ਦੱਸਿਆ ਸੀ, ਆਂਹਦੀ ਜੋਧਾ ਨਾ ਪੈਲੀ ਪੈਲੀ ਦੀ ਗੱਲ ਕਰਨ ਡਿਆ ਵਾ।
ਤੇ ਗੋਪੀ ਦਾ ਤਾਂ ਮੈਨੂੰ ਮਿਲੀ ਨਹੀਂ ਕਿਤੇ ਟੱਕਰੀ ਤੇ ਉਹਨੇ ਕਿੱਥੋਂ
ਉਹ ਤੂੰ ਫੋਨ ਕਰਨ ਡਿਆ ਸੀ ਤੇ ਕਿਤੇ ਉਹਨੇ ਸੁਣ ਲਿਆ ਵਾ।
ਬੱਲੇ ਬੱਲੇ, ਬੜੀ ਛੇੜੀ ਰੱਖਦੀ ਆ। ਮੈਂ ਜੇ ਮੈਂ ਫੋਨ ਮਾਰ ਲਾ ਕਿਤੇ ਵੀ ਕਰਦਾ ਤੇ ਮਗਰ ਖਲੋਤੀ ਹੁੰਦੀ ਐ।
ਨਹੀਂ, ਮਗਰ ਕੀ ਖਲੋਤੀ, ਉਸ ਤਰ੍ਹਾਂ ਹੀ ਉਹਨੇ ਕਿਤੇ ਸੁਣ ਲਈ, ਤੂੰ ਤੇ ਇੱਕੋ ਗੱਲ ਦੇ ਮਗਰ ਪੈ ਗਿਆ ਵਾ। ਤੇ ਉਹ ਮੈਨੂੰ ਆਂਹਦੀ ਵੀ ਇਹ ਮੰਮੀ ਪਤਾ ਨਹੀਂ ਕੀ ਗੱਲ ਈ, ਉਹ ਗੁਰਸਾਹਿਬ ਦੀਆਂ ਗੱਲਾਂ ਕਰਨ ਡਿਆ ਉਹਦੇ ਵੱਲੋਂ ਵੀ ਪੈਲੀ ਪੂਲੀ ਵੇਚਣ ਲੱਗਾ।
ਆਹੋ, ਲੱਗਾ ਸੀ ਪਤਾ, ਮੈਂ ਉਹ ਪੁੱਛਣ ਗਿਆ ਸੀ ਉਹਨੂੰ।
ਤੇ ਦੱਸ ਵੀ ਤੁਸੀਂ ਇੱਥੇ ਕੋਈ ਚੀਜ਼ ਖਰੀਦੋ ਜੋ ਤੇ ਇੱਥੇ ਬਣਾਓ, ਪੈਲੀ ਵੇਚ ਕੇ ਚਲ ਗਏ ਤੇ।
ਨਹੀਂ, ਮੈਂ ਕਹਿ ਕੇ ਸਮਝਾ ਕੇ ਆਇਆ ਉਹ, ਮੈਂ ਕਿਹਾ ਭਰਾ ਆਪਣੀ ਪੈਲੀ ਆਪਣਾ ਘਰ ਨਾ ਛੱਡੀਂ, ਇੱਥੇ ਏਡਾ ਤੇਰਾ ਤੂੰ ਮਹੱਲ ਸੱਤਾ, ਉੱਲੂ ਬੋਲਣਗੇ ਮੁੜ ਕੇ ਇੱਥੇ।
ਆਹੋ।
ਕਹਿੰਦਾ ਨਹੀਂ ਇਹ, ਮੈਂ ਕਹਿੰਦਾ ਮੈਂ ਤੇ ਨਹੀਂ ਜਾਣਾ, ਕਦੀ ਵੀ ਨਹੀਂ ਜਾਣਾ, ਕਹਿੰਦਾ ਉਹ ਦਵਿੰਦਰ ਹੀ ਕਾਹਲੀ ਪਈ ਉਹ।
ਹਾਂਜੀ ਮੇਮ ਸਾਹਿਬ, ਉੱਠੋ। ਅਖਬਾਰਾਂ ਛਪ ਗਈਆਂ ਸੁੱਖ ਨਾਲ।
ਕੀ ਹੋ ਗਿਆ? ਕਿਹਦੀਆਂ? ਕਿਹਦੀਆਂ ਅਖਬਾਰਾਂ?
ਸੋਨੀਆ ਨੇ ਦੱਸਤਾ ਸਾਰਿਆਂ ਨੂੰ।
ਕੀ?
ਵੀ ਇਹ ਸਭ ਕੁਝ ਵੇਚ ਵੱਟ ਕੇ ਚੱਲੇ ਬਾਹਰ। ਜੋਧਾ ਆਇਆ ਸੀ ਮੇਰੇ ਲਾਗੇ।
ਅੱਛਾ।
ਉਹ ਮੈਂ ਡਿਆ ਸੀ ਨਿੰਬੂ ਵੇਖਣ, ਉੱਥੇ ਆ ਗਿਆ। ਤੇ ਹਾਲ ਚਾਲ ਪੁੱਛਿਆ, ਮੈਂ ਕਿਹਾ ਠੀਕ ਠਾਕ ਆ, ਵਧੀਆ। ਵਿੱਚੋਂ ਸੇ ਐਂ ਤਾਂ ਟੋਹਦਾ ਹੋਣਾ ਵੀ ਇਹ ਭਲਾ ਆਪਣੇ ਕੋਲੋਂ ਗੱਲ ਦੱਸਦਾ।
ਅੱਛਾ।
ਮੁੜ ਕੇ ਹਾਰ ਕੇ ਆਪੇ ਹੀ ਉਹਨੇ ਕਹਿ ਦਿੱਤਾ। ਆਂਹਦਾ, "ਭਾ ਬਾਹਰ ਚੱਲੇ ਤੁਸੀਂ?" ਮੈਂ ਕਿਹਾ, "ਤੈਨੂੰ ਕਿਹਨੇ ਦੱਸਿਆ?"
ਗੋਪੀ ਵੀ ਆਂਹਦੀ ਵੀ ਸਾਡੇ ਲਾਗੇ ਮੰਮੀ ਰੌਣਕ ਹੈਗੀ, ਚਲੋ ਭਾਵੇਂ ਦੋਵੇਂ ਜੀ ਆ।
ਨਹੀਂ, ਗੁਆਂਢ ਮੱਥਾ ਵਾ, ਰੌਣਕ ਤੇ ਹੈਗੀ ਆ ਨਾ।
ਗੁਆਂਢ ਵਾ ਸਾਡੇ, ਤੇ ਅਸੀਂ ਤੇ ਫਿਰ ਕੱਲੇ ਰਹਿ ਗਏ।
ਨਹੀਂ, ਮੈਂ ਵੀ ਸਮਝਾ ਕੇ, ਕਹਿੰਦਾ ਮੈਂ ਤੇ ਕਦੀ ਵੀ ਨਹੀਂ ਜਾਂਦਾ, ਕਹਿੰਦਾ ਦਵਿੰਦਰ ਲੱਗੀ ਮੁੰਡੇ ਦੇ ਮਗਰ। ਮੈਂ ਵੀ ਕਿਹਾ, ਮੈਂ ਕਿਹਾ ਜਾਈਂ ਨਾ, ਅੜ ਜਾ ਤੂੰ, ਮੈਂ ਕਿਹਾ ਜਾਣਾ ਤਾਂ ਉਦਾਂ 2 ਮਹੀਨੇ ਘੁੰਮ ਫਿਰ ਆਓ।
ਨਹੀਂ, ਚੱਲ ਜਾਣ ਤੇ ਪੈਲੀ ਕਿਉਂ ਵੇਚਣ ਲੱਗੇ ਆ?
ਉਹਨੇ ਕਾਰੋਬਾਰ ਸ਼ੁਰੂ ਕੀਤਾ ਕੋਈ ਉੱਥੇ।
ਤੇ ਸ਼ੁਰੂ ਤੋਂ ਕੀਤਾ ਵਾ, ਉੱਥੇ ਕੀ ਪਤਾ ਚੱਲਣਾ ਕਿ ਨਹੀਂ ਚੱਲਣਾ, ਤੇ ਇਹ ਘਰੋਂ ਵੀ ਪੁੱਟੇ ਜਾਣ।
ਗੱਲ ਤੇ ਇਹ ਨਾ, ਜਿਹੜਾ ਬਾਹਰ ਗਿਆ ਨੀ ਮੁੰਡਾ ਇਹਦਾ।
ਆਹੋ, ਮੈਨੂੰ
ਘਰ ਵਾਲੀ ਵੀ ਬੜੀ ਤੇਜ਼ ਤਰਾਰ ਈ ਉਹ।
ਤੇ ਇਹਨਾਂ ਕੋਲ ਸਭ ਕੁਛ
ਉਹਦੇ ਪੇਕੇ ਪੂਕੇ ਵੀ ਉੱਥੇ ਉਧਰ ਹੀ ਆ ਨਾ।
ਅੱਛਾ, ਸਭ ਕੁਛ ਵਿਕਾ ਕੇ ਤੇ ਵਿਚਾਰਿਆਂ ਨੂੰ ਮਗਰੋਂ ਭਾਵੇਂ ਧੱਕਾ ਦੇ ਦੇਣ।
ਹਾਂ, ਨਹੀਂ ਨਹੀਂ, ਉਹਨੇ ਜਾਣਾ ਹੀ ਨਹੀਂ ਇਹਨੇ।
ਹੈਂ?
ਉਹ ਕਹਿੰਦਾ ਮੈਂ ਨਹੀਂ ਜਾਣਾ।
ਨਹੀਂ, ਸਿਆਣਾ ਬਿਆਣਾ ਵਾ, ਥੋੜਾ ਜਿਹਾ ਸੋਚੇ ਵੀ ਚੱਲ ਅਸੀਂ ਆਪਣਾ ਨੀ ਗਾ ਘਰ ਵੇਚ ਜਾਣਾ, ਉਤਰਾ ਜਾਣਾ ਤੇ ਚਲੋ ਚੱਲ ਜਾਣ, ਮੁੰਡਾ ਟਿਕਟ ਘਲਾਵੇ ਹਾਂ ਤੇ ਚੱਲ ਜਾਣ।
ਮੈਂ ਤਾਂ ਸਮਝਾ ਆਇਆ। ਆਹੋ। ਤੇ ਕੱਲ ਤੇਰਾ ਟਾਈਮ ਲੱਗੂ ਨਾ, ਤੂੰ ਵੀ ਜਾਈਂ ਦਵਿੰਦਰ ਸਮਝਾ, ਦਵਿੰਦਰ ਲੱਗੀ ਪੁੱਤੀ, ਮੈਂ ਤੂੰ ਵੀ ਸਮਝਾ ਕੇ ਆਈਂ। ਮੈਂ ਤੇਰੀ ਗੱਲ ਮੰਨ ਲੈ।
ਨਹੀਂ, ਮੈਂ ਤੇ ਅੱਗੇ ਦਵਿੰਦਰ ਗੱਲ ਕਰਦੀ ਹੁੰਦੀ ਆ, ਅੱਜ ਉਹਨੇ ਕੋਈ ਮੇਰੇ ਨਾਲ ਕੋਈ ਇਹੋ ਜਿਹੀ ਗੱਲ ਹੀ ਨਹੀਂ ਕੀਤੀ ਉਹਨਾਂ।
ਕੱਲ ਨੂੰ ਜਾਈਂ, ਕੱਲ ਨੂੰ।
ਸਵੇਰੇ ਮੈਂ ਜਾਊਂਗੀ ਤੇ ਭਲਾ ਮੈਂ ਨਾ ਗੱਲਾਂ 'ਚ ਪੁੱਛੂੰਗੀ ਵੀ ਤੂੰ ਘਰ ਨਾ ਛੱਡ ਕੇ ਜਾਇਓ।
ਆਹ।
ਕੋਈ ਪਤਾ ਨਹੀਂ ਹੁੰਦਾ ਇਹਨਾਂ ਦਾ, ਬਾਹਰ ਵਾਲਿਆਂ ਦਾ।
ਉਹ ਨਹੀਂ ਨਹੀਂ ਯਾਰ, ਨਾਲੇ ਇੱਥੇ ਚੰਗਾ ਭਲਾ ਟੌਰ ਆ ਉਹਦਾ, ਕਹਿੰਦਾ ਉੱਥੇ ਜਾ ਕੇ ਮੈਂ ਬੇਰ ਤੋੜਨੇ।
ਆਹ, ਇਹੋ ਹੀ ਆ ਕਿ ਬੇਰ ਤੋੜਨ ਵਾਲੀ ਗੱਲ ਕਿ।
ਚਿੱਟੇ ਕੱਪੜੇ ਪਾ ਕੇ ਸਵੇਰੇ ਮੋਟਰਸਾਈਕਲ ਫੜਦਾ, ਜਾ ਕੇ ਪਿੰਡ ਪੈ ਜਾਂਦਾ, ਥੜੇ ਤੇ ਮਾਰਦਾ ਮਿੱਠੀਆਂ ਫਿੱਕੀਆਂ।
ਤੇ ਜਿੱਧਰ ਨੂੰ ਜੀ ਕਰਦਾ ਦੋਵੇਂ ਜੀ ਮੋਟਰਸਾਈਕਲ ਫੜਦੇ ਆ ਤੇ ਤੁਰ ਪੈਂਦੇ ਆ। ਹਾਂ, ਚਲੋ ਚੰਗਾ।
ਆਹ। ਚੱਲ ਠੰਡ ਬੜੀ, ਚੱਲ ਬਾਹਰ ਜਾਈਂ ਤੂੰ।
ਹਾਂ, ਚੰਗਾ।
ਆਹ, ਬਹੁਤੀਆਂ ਬਾਹਰ ਦੀਆਂ ਗੱਲਾਂ 'ਚ ਘੱਟ ਇੰਟਰਸਟ ਲਿਆ ਕਰੋ।
ਨਹੀਂ, ਬਾਹਰ ਦੀਆਂ ਕਾਹਦੀਆਂ ਵਾ, ਉਹ ਤੇ ਕਿਤੇ ਗੋਪੀ ਨੇ ਸੁਣ ਲਿਆ ਤੇ ਮੈਨੂੰ ਗੱਲ ਕੀਤੀ। ਤੇ ਮੈਂ ਤੈਨੂੰ ਬਾਹਰ ਨਿਕਲਣ ਨੂੰ ਵੇਖਿਆ ਵੀ ਪਤਾ ਨਹੀਂ ਜੋਧਾ ਕਿੱਥੇ ਗਿਆ ਈ।
ਮੈਂ ਤੇ ਗੱਲ ਕਰਕੇ ਆਇਆ ਨਹੀਂ ਤੇ ਗੱਲ ਘਰ ਪਹਿਲਾਂ ਹੀ ਪਹੁੰਚ ਗਈ।
ਕਹਿੰਦਾ ਸੋਨੀਆ ਦੇ ਘਰ ਵਾਲੇ ਦਾ ਫੋਨ ਆਇਆ ਸੀ ਮੈਨੂੰ।
ਅੱਛਾ।
ਉਹ ਆਖਣ ਡਿਆ, ਉਹ ਭਾ ਹੋਣੀ ਤੇਰੇ ਗਵਾਂਢੀ ਜਿਹੜੇ ਆ, ਉਹ ਬਾਹਰ ਲੱਗੇ ਆਉਣ।
ਅੱਛਾ।
ਤੇ ਇਹਨੇ ਵੇਖ ਲਾ ਵੀ ਸਾਰੇ ਗੱਲ ਧਮਾਤੀ ਉਹ। ਉਹਦੇ ਹੁਣ ਸੋਨੀਆ ਦੇ ਘਰ ਵਾਲੇ ਦਾ ਜੋਧੇ ਨੂੰ ਫੋਨ ਆਇਆ ਤੇ ਉਹਨੇ ਸੋਨੀਆ ਨੇ ਖਰਿਆ ਵੀ ਕਿੰਨਿਆਂ ਕੁ ਜਾਣਿਆਂ ਨੂੰ ਪਿੰਡ ਦੇ ਵਿੱਚ ਦੱਸਿਆ ਹੋਣਾ ਤੇ ਕਿੱਥੇ ਕਿੱਥੇ ਫੋਨ ਘੁੰਮ ਗਏ ਹੋਣੇ ਤੇ ਲੋਕਾਂ ਸਾਰੇ ਨੂੰ ਪਤਾ ਲੱਗ ਗਿਆ ਹੋਣਾ ਵੀ ਉਹ ਬਾਹਰ ਚੱਲੇ।
ਆਪਾਂ ਕਿਹੜੇ ਚੱਲੇ ਆ? ਤੁਸੀਂ ਤੇ ਅਜੇ ਨਾਂ ਨਹੀਂ ਲੈਣ ਦਿੰਦੇ ਕਿਸੇ ਗੱਲ ਦਾ।
ਜੋਧਾ ਆਖਣ ਡਿਆ ਸੀ ਵੀ ਭਾ ਨਾ ਜਾਵੀਂ।
ਅੱਛਾ।
ਹਾਂ।
ਕੀ ਆਂਦਾ ਸੀ ਹੋਰ?
ਬਸ ਇਹੋ ਆਂਦਾ ਵੀ ਨਾ ਜਾਵੀਂ। ਮੈਂ ਵੀ ਮੈਂ ਕਿਹੜਾ ਚੱਲਿਆ ਵਾਂ। ਆਹ ਗੱਲ ਆਂਦਾ।
ਤੁਸੀਂ ਜੋਧੇ ਦੀਆਂ ਗੱਲਾਂ ਸੁਣਦੇ ਆ? ਸੋਨੀਆ ਦੇ ਘਰ ਵਾਲੇ ਦਾ ਝੂਠਾ ਨਾਂ ਵਿਚਾਰੇ ਦਾ ਲਾਤਾ ਨਾ, ਸੋਨੀਆ ਹੀ ਰੌਲਾ ਪਾਉਣ ਵਾਲੀ, ਉਹਦਾ ਘਰ ਵਾਲਾ ਬਹੁਤ ਚੰਗਾ ਵਾ।
ਨਹੀਂ, ਉਹਨੇ ਘਰ ਵਾਲੇ ਨੂੰ ਦੱਸਿਆ ਤੇ ਘਰ ਵਾਲੇ ਨੇ ਜੋਧੇ ਨੂੰ ਫੋਨ ਕਰਕੇ ਦੱਸਿਆ ਹੋਣਾ ਨਾ ਵੀ ਮੈਂ ਇੱਕੋ ਪੁੱਛਦਾ ਭਲਾ ਵੀ ਵਾਕਈ ਆਉਣ ਲੱਗੇ ਆ।
ਚਲੋ ਠੀਕ ਆ, ਉਹਨੇ ਜੇ ਕਹਿ ਵੀ ਦਿੱਤਾ ਹੋਊਗਾ ਵੀ ਤੁਹਾਡਾ ਗੁਆਂਢੀ ਚੱਲ ਚੱਲੇ ਆ ਬਾਹਰ, ਹਨਾ?
ਹਾਂ।
ਤੇ ਜੋਧੇ ਨੂੰ ਕੀ ਪੀਹ ਪਈ ਸੀ ਜਿਹੜੀ ਤੁਹਾਡੇ ਕੋਲ ਏਡੀ ਛੇਤੀ ਆਉਣ ਡਈ ਵੀ ਨਾ ਜਾਵੀਂ, ਨਾ ਜਾਵੀਂ?
ਲੈ, ਤੇ ਗਵਾਂਢੀ ਨੂੰ ਗਵਾਂਢੀ ਦਾ ਹੁੰਦਾ ਹੀ ਆ ਵੀ ਭਾ ਆਪਣੀ ਜਾਇਦਾਦ ਜ਼ਮੀਨ ਵੇਚ ਕੇ ਨਾ ਜਾਵੀਂ। ਵੀ ਇੱਥੇ ਉਹ ਆਂਦਾ, ਉਹਨੇ ਸਗੋਂ ਹਮਦਰਦੀ ਪ੍ਰਗਟਾਈ ਮੇਰੇ ਨਾਲ।
ਹਾਂ।
ਵੀ ਇੱਥੇ ਤੇ ਡੇਰਾ ਸੁੰਜਾ ਹੋ ਜਾਣਾ।
ਅੱਛਾ।
ਤੇ ਗਵਾਂਢੀ ਗਵਾਂਢੀ ਦੇ ਕੰਮ ਆਉਂਦਾ ਵਾ।
ਉਹਨੇ ਹਮਦਰਦੀ ਨਹੀਂ ਪ੍ਰਗਟਾਈ।
ਹਾਂ।
ਉਹ ਤੈਨੂੰ ਕਹਿਣ ਨੂੰ ਪਤਾ ਕੀ ਫਿਰਦਾ ਸੀ ਵੀ ਜੇ ਪੈਲੀ ਵੇਚਣੀ ਹੋਊਗੀ ਤੇ ਪਹਿਲ ਮੇਰੀ ਓ।
ਉਹ ਜਾ ਗਾਂਹ, ਤੂੰ ਕਿੱਧਰ ਦੀਆਂ ਗੱਲਾਂ ਲੈ ਤੁਰੀ ਆ? ਉਹਨੂੰ ਕੀ ਲੋੜ ਇੰਨੀ ਗੱਲ ਕਹਿਣ ਦੀ? ਉਹਦੇ ਕੋਲ ਪੈਲੀ ਖਰੀਦਣੀ ਸਾਡੀ?
ਮੇਰੀ ਸੁਣੋ ਗੱਲ, ਪੈਲੀ ਤੇ ਕਿਤੇ ਉਹਨੇ ਕਿਤੇ ਨਹਿਰੋਂ ਪਾਰ ਨਹੀਂ ਛੱਡੀ ਕਿਤੇ ਉਹਨੇ ਪੈਲੀ, ਕਿਤੇ ਜਿੱਥੇ ਕੋਈ ਰਾਹ ਨਹੀਂ, ਕਿਤੇ ਖੈੜਾ ਨਹੀਂ ਆ, ਉੱਥੋਂ ਉਹਨੇ ਲੋਕਾਂ ਨਾਲ ਬੰਨੇ ਨਾਲ ਬੰਨੇ ਵਟਾ ਕੇ ਲਾਗੇ ਲੈ ਆਂਦੀ ਤੇ ਤੁਹਾਡੀ ਪੈਲੀ ਜਿਹੜੀ ਉਹ ਛੱਡੂਗਾ?
ਦਵਿੰਦਰ, ਉਹ ਅੱਧਾ ਕਿੱਲਾ ਪੈਲੀ ਲੈਣ ਡਿਆ, ਉਹ ਫੜ ਦੜ ਕੇ ਕਦੀ ਕਮੇਟੀ ਦੇ ਪੈਸੇ ਦੇ ਕੇ ਤੇ ਮਸਾਂ ਕਿਤੇ ਉਹ ਪੈਲੀ ਲੈਣ ਡਿਆ ਤੇ ਸਾਡੀ ਪੈਲੀ ਲੈਣ ਜੋਗੇ ਕੋਈ ਪੈਸੇ ਹੈਗੇ ਆ?
ਉਹ ਬਾਬਾ, ਜਿਹਨੂੰ ਨਾਲ ਲੱਗਦੀ ਪੈਲੀ ਮਿਲ ਜਾਂਦੀ ਨਾ, ਉਹ ਆਪਣੀ ਪੈਲੀ ਜਿਹੜੀ ਗਹਿਣੇ ਕਰ ਲੈਂਦੇ ਆ। ਉਹ ਗੰਢਿਆ ਵਾ, ਗੰਢਿਆ ਪੈਸੇ ਨਾਲ। ਤੁਸੀਂ ਉਹਨੂੰ ਜਾਣਦੇ ਹੀ ਕੱਖ ਨਹੀਂ ਮੈਨੂੰ ਲੱਗਦਾ, ਤੇ ਹੈਗੇ ਤੁਹਾਡੇ ਭਰਾ, ਸਭ ਕੁਛ ਵਾ, ਤੁਸੀਂ ਮੇਰੇ ਮੂੰਹੋਂ ਗੱਲਾਂ ਖਵਾਉਣ ਡਏ ਆ।
ਮੈਨੂੰ ਤੇ ਸਾਰਾ ਪਤਾ ਵਾ, ਭਰਾ ਵਾ, ਆਂਢੀ ਗੁਆਂਢੀ ਆ, ਜੋ ਵੀ ਆ ਸਾਡੇ। ਪਰ ਇੱਕ ਗੱਲ ਹੈਗੀ, ਉਹਦੇ ਮਨ 'ਚ ਨਹੀਂ ਉਹ ਦਵਿੰਦਰ ਇਹੋ ਜਿਹੀ ਕੋਈ ਗੱਲ। ਉਹਨੂੰ ਕੀ ਲੋੜ ਸੀ ਇੰਨਾ ਮੈਨੂੰ ਉਹ ਉੱਥੋਂ ਚੱਲ ਕੇ ਮੇਰੇ ਲਾਗੇ ਨਿੰਬੂ ਤੋੜ ਲਾਗੇ ਵੇਖ ਵੇਂਹਦੇ ਨੇ ਆਉਣ ਦੀ।
ਬਾਬਾ, ਆਂਹਦੇ ਹੁੰਦੇ ਸਹੁੰ ਖਾਓ ਜੀ ਦੀ, ਨਾ ਪੁੱਤ ਦੀ ਨਾ ਧੀ ਦੀ। ਉਹ ਫੇਰ ਤੁਹਾਡੇ ਚਾਚੇ ਦਾ ਪੁੱਤ ਵਾ। ਤੁਸੀਂ ਐਵੇਂ ਉਹਦੀਆਂ ਮੰਨਾਂ ਮੰਨੀ ਜਾਂਦੇ ਵੀ ਉਹ ਨਹੀਂ ਇੰਨੀ ਗੱਲ ਕਹਿ ਸਕਦਾ, ਉਹਦੇ ਦਿਲ 'ਚ ਕੋਈ ਗੱਲ ਹੀ ਨਹੀਂ ਦਿਲ 'ਚ।
ਉਹ ਮੈਨੂੰ ਸਾਰਾ ਪਤਾ ਵਾ, ਅਸੀਂ ਇੱਥੇ ਹੀ ਖੇਡਦੇ ਰਹੇ ਆਂ, ਸਾਨੂੰ ਸਾਰਾ ਪਤਾ ਉਹਦੇ ਬਾਰੇ, ਮੈਨੂੰ ਪਤਾ ਵਾ। ਉਹ ਬੰਦੇ ਦੇ ਮਨ 'ਚ ਮੈਲ ਨਹੀਂ ਹੈਗੀ।
ਠੀਕ ਆ।
ਹਾਂ, ਉਹ ਬੰਦਾ ਰਾਏ ਦਊਗਾ ਤੇ ਸੱਚੀ ਦਊਗਾ, ਵਧੀਆ ਰਾਏ ਦਊਗਾ ਕਿਸੇ ਨੂੰ।
ਠੀਕ ਆ, ਠੀਕ ਆ। ਵੀ ਤੁਹਾਡੇ ਮਨ 'ਚ ਵੀ ਸੋਨੀਆ ਹੀ ਚੁਗਲਖੋਰ ਆ, ਸੋਨੀਆ ਦਾ ਬੰਦੇ ਨੇ ਗੱਲਾਂ ਉਡਾ ਤੀਆਂ ਵਾ, ਅਖਬਾਰਾਂ ਛਪਾ ਤੀਆਂ ਵਾ, ਤੇ ਜੋਧਾ ਚੰਗਾ ਵਾ।
ਜੋਧੇ ਨੂੰ ਤੇ ਪਤਾ ਲੱਗਾ ਤੇ ਉਹ ਮੈਨੂੰ ਤਾਂ ਆਇਆ ਮੇਰੇ ਕੋਲ।
ਸ਼ਰੀਕ ਸਿਹਰੇ ਲਾ ਕੇ ਨਹੀਂ ਢੁੱਕਦੇ, ਹੋਰ ਸਾਰੇ ਕੰਮ ਕਰਦੇ, ਤੁਹਾਨੂੰ ਮੈਂ ਦੱਸਦਾਂ।
ਆ ਸੋਨੀਆ, ਦੱਸ, ਤੂੰ ਸੋਨੀਆ ਕੋਲ ਕਿਉਂ ਗੱਲਾਂ ਕਰਦੀ ਇਹੋ ਜਿਹੀਆਂ? ਜਦੋਂ ਆਪਾਂ ਜਾਣਾ ਨਹੀਂ ਆ, ਜਿਹੜੇ ਪਿੰਡ ਨਹੀਂ ਜਾਣਾ, ਰਾਹ ਕਿਉਂ ਪੁੱਛਣਾ? ਜਦੋਂ ਆਪਾਂ ਜਾਣਾ ਹੀ ਨਹੀਂ ਗਾ ਤੇ ਫਿਰ ਤੂੰ ਕਾਹਦੀਆਂ ਗੱਲਾਂ
ਜੇ ਮੈਂ ਕਰ ਹੀ ਦਿੱਤੀ ਗੱਲ, ਚਲੋ ਮੈਨੂੰ ਉਹ ਕਹਿੰਦੀ ਤੂੰ ਪਰੇਸ਼ਾਨ ਵਾ ਏਦਾਂ, ਮੇਰੇ ਕੋਲ ਵੀ ਨਹੀਂ ਝੂਠ ਬੋਲਿਆ ਗਿਆ, ਜਿਹੜੀ ਗੱਲ ਹੈਗੀ ਮੈਂ ਕਰ ਦਿੱਤੀ ਆ, ਤੇ ਕੀ ਮਿਹਣਾ ਹੋ ਗਿਆ ਇਸ ਗੱਲ ਦਾ ਜੇ ਮੈਂ ਕਰ ਹੀ ਦਿੱਤੀ ਗੱਲ ਤੇ?
ਜਦੋਂ ਉਹਨੇ ਆਪਣੇ ਘਰ ਵਾਲੇ ਨੂੰ ਦੱਸਿਆ ਤੇ ਹੋਰ ਲੋਕਾਂ ਨੂੰ ਕਿੰਨਾ ਦੱਸਿਆ ਹੋਊਗਾ, ਤੈਨੂੰ ਪਤਾ ਨਹੀਂ ਇਹਦਾ
ਤੇ ਕੋਈ ਨਹੀਂ, ਫਿਰ ਲੋਕੀ ਵੀ ਆ ਜਾਣਗੇ। ਜੋਧੇ ਨੂੰ ਪਤਾ ਲੱਗਾ, ਆ ਗਿਆ ਨਾ ਭੱਜਾ ਵੀ ਤੁਸੀਂ ਪੈਲੀ ਕਿਉਂ ਵੇਚਣ ਲੱਗੇ, ਬਾਹਰ ਨਾ ਜਾਇਓ। ਤੇਰੀ ਵੱਲ ਨਹੀਂ ਕੋਈ ਆਉਂਦਾ ਵੀ ਨਾ ਜਾਇਓ, ਤੇਰੀ ਪੈਲੀ ਵੱਲ ਆਉਂਦੇ ਸਾਰੇ ਜਾਣੇ।
ਓ ਯਾਰ ਮਾਨ ਨਾ ਬੋ, ਤੂੰ ਐਵੇਂ ਜਾਣ ਕੇ ਮਰੀ ਜਾਨੀ ਗੱਲਾਂ। ਜੇ ਕੋਈ ਗੱਲ ਦੱਸਣ ਵਾਲੀ ਹੁੰਦਾ, ਬੰਦਾ ਦੱਸੇ ਕਿ ਉਹਨੂੰ ਸੋਨੀਆ ਦੇ ਕੰਨ 'ਚ ਵਾਲਾ ਜਾ ਕੇ ਪਾਉਣਾ ਹੁੰਦਾ। ਮੈਂ ਨਾ ਜਨਾਨੀਆਂ ਦਾ ਵੀ ਕੁਛ ਨਹੀਂ ਹਾਲ। ਇਹ ਪੁੱਠੀ, ਮੈਂ ਨਾ ਇਹਨਾਂ ਨੇ ਸੋਚ ਵਾ ਪੁੱਠੀ। ਜੋਧੇ ਵਿਚਾਰੇ ਨੇ ਚੰਗੀ ਸਲਾਹ ਦਿੱਤੀ, ਉਹ ਇਹ ਸੋਚ ਹੋਰ ਵੀ ਕੱਢ ਕੇ ਬਹਿ ਗਈ, ਨਹੀਂ ਅਖੇ ਉਹ ਤੇਰੀ ਪੈਲੀ ਲੈਣ ਨੂੰ ਫਿਰਦਾ। ਲੈ।
ਨਹੀਂ, ਜੇ ਮੈਂ ਸੋਨੀਆ ਨੂੰ ਦੱਸ ਹੀ ਦਿੱਤਾ ਤੇ ਕੀ ਲੋੜਾ ਆ ਗਿਆ? ਜੇ ਜ਼ਿਆਦੀ ਗੱਲ ਵਾ ਨਾ, ਹੁਣੇ ਜਾਨੀ ਸੋਨੀਆ ਵੱਲ ਤੇ ਸੋਨੀਆ ਦੀ ਗੁੱਤੇ ਵੱਲ ਦੇ ਕੇ ਆਉਣੀ ਚੰਗੀ ਤਰ੍ਹਾਂ।
ਹੁਣ ਗੁੱਤੇ ਵੱਲ ਨਾ ਦਵੀਂ, ਉਹਨੂੰ ਜਵਾਰ ਦੇ ਆਟੇ ਦਾ ਡੱਬਾ ਭਰ ਕੇ ਦੇ ਕੇ ਆ।
ਡੱਬਾ ਤੇ
ਕੱਲ੍ਹ ਸਾਗ ਦਿੱਤਾ ਸੀ ਨਾ, ਅੱਜ ਹਾਂ ਦੇ, ਜਵਾਰ ਦਾ ਆਟਾ ਦੇ, ਤੇ ਨਾਲੇ ਹੋਰ ਉਹਨੂੰ ਕਹਿ ਵੀ ਬਾਕੀ ਜਿੱਥੇ ਕੁ ਰਹਿ ਗਈ ਹੈ ਨਾ ਗੱਲ, ਨਹੀਂ ਅਜੇ ਪਹੁੰਚੀ, ਉੱਥੇ ਪਹੁੰਚਾ। ਇਹ ਜਿਹੜੀ ਤੁਰਦੀ ਫਿਰਦੀ ਅਖਬਾਰ ਵਾ, ਅਖਬਾਰ।
ਕਿਸੇ ਦੀ ਨਾ ਨੂੰਹ ਧੀ ਨੂੰ ਫਾਲਤੂ ਗੱਲਾਂ ਨਹੀਂ ਕਰਦੀਆਂ। ਜੇ ਚੰਗਾ ਨਹੀਂ ਨਾ ਕਹਿ ਸਕਦੇ ਤੇ ਮਾੜਾ ਵੀ ਨਹੀਂ ਉਹ ਕਹਿਣਾ ਚਾਹੀਦਾ।
ਮੈਂ ਮਾੜਾ ਆਖਿਆ? ਮੈਂ ਤਾਂ ਘਰ ਹੀ ਗੱਲ ਕਰਨ ਡਿਆ ਵਾਂ ਵੀ ਆਪਣੇ ਘਰ ਦੀ ਗੱਲ ਨਾ ਕਿਸੇ ਨੂੰ ਦੱਸੋ।
ਤੇ ਫੇਰ ਮੈਨੂੰ ਜਾ ਲੈਣ ਦੇ ਹਾਂ ਇੱਕ ਵਾਰ।
ਓਏ, ਓਏ ਆ ਜਾ, ਆ ਜਾ ਮੁੰਡਿਆ, ਜਾਵੀਂ ਨਾ ਹੁਣ, ਇੱਧਰ ਆ ਜਾ। ਉਹਨੇ ਗਾਂਹ ਦੀ ਗਾਂਹ ਗਲੈਂਡਾਂ ਬਣਾ ਦੇਣੀਆਂ ਈ ਉਹ ਗੱਲਾਂ ਦੀਆਂ। ਮੁੜ ਕੇ ਇਹ ਲੜਾਈ ਹੋਊਗੀ ਆਂਢ ਗੁਆਂਢ ਦੀ ਤੇ ਫੇਰ ਕਹਿਣਾ ਗੁਆਂਢੀ ਗੁਆਂਢੀ ਲੜਦੇ ਆ।